ਠੱਗੀ ਦੇ ਮਾਮਲੇ ਵਿੱਚ ਰੋਪੜ ਦੀ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਮਦਨ ਲਾਲ ਦੀ ਅਦਾਲਤ ਨੇ ਸ਼ਿਵ ਸੈਨਾ ਦੇ ਰਾਸ਼ਟਰੀ ਪ੍ਰਧਾਨ ਨਿਸ਼ਾਂਤ ਸ਼ਰਮਾ ਨੂੰ 4 ਸਾਲ ਦੀ ਸਜ਼ਾ ਸੁਣਾਈ ਹੈ। ਦੱਸ ਦਈਏ ਕਿ ਨਿਸ਼ਾਂਤ ਸ਼ਰਮਾ ਨੂੰ 5000 ਜੁਰਮਾਨਾ ਵੀ ਲੱਗਿਆ। ਨਿਸ਼ਾਂਤ ਸ਼ਰਮਾ ਤੇ ਦੋਸ਼ ਹੈ ਕਿ ਅਖਬਾਰ ਵਿੱਚ ਇਸ਼ਤਿਹਾਰ ਦੇ ਕੇ ਲੋਕਾਂ ਨੂੰ ਸਸਤੇ ਰੇਟ ਤੇ ਗੱਡੀਆਂ ਵੇਚਣ ਦਾ ਝਾਂਸਾ ਦੇ ਕੇ ਉਹ ਲੋਕਾਂ ਨਾਲ ਠੱਗੀ ਮਾਰਦਾ ਸੀ। ਇਸ ਮਾਮਲੇ ਵਿੱਚ ਉਸ ਦੇ ਸਾਥੀ ਰਵੀ, ਵਿਕਾਸ ਅਤੇ ਰੋਹਿਤ ਭਗੌੜੇ ਹਨ। ਕੁਰਾਲੀ ਪੁਲਿਸ ਨੇ ਨਿਸ਼ਾਂਤ ਅਤੇ ਉਸ ਦੇ 3 ਸਾਥੀਆਂ ਦੇ ਖਿਲਾਫ 2011 ਵਿੱਚ FIR 166 ਦਰਜ ਕੀਤੀ ਸੀ। ਆਰੋਪੀਆਂ ਨੇ ਹਿਸਾਰ ਦੇ ਇੱਕ ਵਿਅਕਤੀ ਨੂੰ ਸੈਕੰਡ ਹੈਂਡ ਕਾਰ ਵੇਚਣ ਦੇ ਇਰਾਦੇ ਵਿੱਚ ਠੱਗੀ ਦਾ ਸ਼ਿਕਾਰ ਬਣਾਇਆ ਸੀ। ਹਿਸਾਰ ਦੇ ਅਨਿਲ ਕੁਮਾਰ ਨੇ 2011 ਵਿੱਚ ਨਿਸ਼ਾਂਤ ਸ਼ਰਮਾ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਸੀ। ਦੋਸ਼ੀਆਂ ਨੇ ਅਨਿਲ ਕੋਲੋਂ 1,85,000 ਰੁਪਏ ਐਡਵਾਂਸ ਲੈ ਲਏ, ਪਰ ਕਾਰ ਉਸ ਦੇ ਨਾਮ ਨਹੀਂ ਲਗਵਾਈ। ਬਹਾਨਾ ਲਗਾਉਂਦੇ ਰਹੇ ਕਿ ਗੱਡੀ ਦਾ ਮਾਲਕ ਨਹੀਂ ਆਇਆ। ਅਨਿਲ ਦੇ ਵਾਰ-ਵਾਰ ਚੱਕਰ ਲਾਉਣ ਤੇ ਉਹਨਾਂ ਨੇ ਉਸ ਨੂੰ ਬਾਕੀ ਰਾਸ਼ੀ ਦਾ ਚੈੱਕ ਦਿੱਤਾ, ਜੋ ਕਿ ਬਾਅਦ ਵਿੱਚ ਬਾਉਂਸ ਹੋ ਗਿਆ। ਵਾਰ-ਵਾਰ ਪੁੱਛਣ ਤੇ ਦੋਸ਼ੀਆਂ ਨੇ ਅਨਿਲ ਨੂੰ 20,000 ਰੁਪਏ ਦਿੱਤੇ ਅਤੇ ਜਾਨ ਤੋਂ ਮਾਰ ਦੇਣ ਦੀ ਧਮਕੀ ਦਿੰਦੇ ਹੋਏ ਮੁੜ ਕੇ ਨਾ ਆਉਣ ਲਈ ਕਿਹਾ। ਫਿਲਹਾਲ ਨਿਸ਼ਾਂਤ ਨੂੰ 4 ਸਾਲ ਦੀ ਸਜ਼ਾ ਅਤੇ 5000 ਰੁਪਏ ਜੁਰਮਾਨੇ ਦੀ ਸਜ਼ਾ ਦਿੱਤੀ ਗਈ ਹੈ ਅਤੇ ਉਸ ਦੇ 3 ਭਗੌੜੇ ਸਾਥੀਆਂ ਦੀ ਤਲਾਸ਼ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। Bureau report, Spokesman TV.
ਚਲੋ ਵੀ Australia, Australia, Australia.
Sydney, Melbourne, Sydney, Melbourne. ਆ ਵੀ ਕਿੱਥੇ ਜਾਣਾ?
ਜਾਣਾ ਸਿਡਨੀ, ਪਰ 5.5 ਬੈਂਡ।
5.5 ਬੈਂਡ ਥੋੜੇ ਹੁੰਦੇ। ਚੱਲ ਚੱਲ, 5.5 ਬੈਂਡ ਨਾਲ ਸਿਡਨੀ ਚੱਲ।
ਚਲੋ ਆਸਟ੍ਰੇਲੀਆ।
ਜਾਣਾ ਤਾਂ ਮੈਲਬਨ ਆ, ਪਰ 5 ਸਾਲ ਦਾ ਗੈਪ ਆ।
ਨਹੀਂ ਭਾਜੀ, 5 ਸਾਲ ਦੀ ਗੱਲ ਨਹੀਂ ਬਣਨੀ।
ਚਲੋ ਵੀ ਚਲੋ।
ਸਿਡਨੀ ਜਾਣਾ, ਪਰ ਗੈਪ 2 ਸਾਲਾਂ ਦਾ।
2 ਸਾਲ ਦਾ ਗੈਪ, ਐਲੀਜੀਬਿਲਟੀ ਹੈਗੀ, ਚੱਲ ਬੈਠ ਜਾ ਕੇ।
Australia, Australia.
Melbourne ਜਾਣਾ ਜੀ, ਪਰ 51% ਆਏ।
ਉਹ 50 ਵੀ ਚੱਲਣਗੇ। ਚਲੋ ਚਲੋ ਚਲੋ।
ਚਲੋ ਯਾਰ, ਢਿੱਲੇ ਕਿਉਂ ਬੈਠੇ ਹੋ?
ਕਾਹਲਾ ਕਿਉਂ ਪੈਣਾ?
ਉਹ ਕਾਲੇ ਦੇ ਪੈਣੇ, ਬਾਹਰ ਬਹੁਤ ਸਾਰੇ ਸਟੂਡੈਂਟ ਆ, ਅਗਲਾ ਫੇਰਾ ਵੀ ਲਾਣਾ।
ਚਲੋ ਵੀ Australia, Australia, Australia.
Vinay Hari education consultant, SCO 73 74 ਤੇ 75, ਸੈਕਟਰ 17D, Chandigarh. Contact 0181 50 44 999।